ਦੇਖੋ, ਇਹ ਲੋਕ ਸੇਵਾ ਵਾ, ਜਿਨ੍ਹਾਂ ਨੇ ਲੋਕ ਸੇਵਾ ਕਰਨੀ ਆ ਉਹਨਾਂ ਨੂੰ ਆਪਣਾ ਇਹਦੇ ਵਿੱਚ ਯੋਗਦਾਨ ਜ਼ਰੂਰ ਪਾਉਣਾ ਚਾਹੀਦਾ ਵਾ। ਮੈਨੂੰ ਇਸ ਗੱਲ ਦੀ ਵੀ ਖੁਸ਼ੀ ਹੁੰਦੀ ਹੈ ਕਿ ਪੰਦਰਾਂ ਵਾਰਡਾਂ ਦਾ ਮੈਂ ਸੇਵਾਦਾਰ ਹਾਂ, ਪਰ ਮੈਂ ਆਪਣੇ ਵਾਰਡ ਦੇ, ਆਪਣੇ ਹਲਕੇ ਦੇ ਵਿੱਚ ਅੱਠ ਮੇਰੀਆਂ ਸਤਿਕਾਰਯੋਗ ਲੇਡੀ ਨੂੰ ਮਾਨ ਸਨਮਾਨ ਮਿਲਿਆ। ਇਹ ਆਮ ਆਦਮੀ ਪਾਰਟੀ ਦਾ ਇੱਕ ਸੋਚ ਆ, ਇੱਕ ਵੀ ਲੇਡੀ ਜਦੋਂ ਮਹਿਲਾ ਅੱਗੇ ਆਉਂਦੀਆਂ ਨੇ, ਇਹਨਾਂ ਦਾ ਯੋਗਦਾਨ ਵੱਧਦਾ, ਕਿਉਂਕਿ ਪੁਰਸ਼ਾਂ ਦੀ ਜਿਹੜੀ ਗਿਣਤੀ ਆ ਉਹ ਮੇਰੀ ਵਾਰਡ ਦੇ ਵਿੱਚ ਘੱਟ ਆ, ਉਹ ਛੇ ਨੇ ਸਿਰਫ। ਮਹਿਲਾ ਜਿਹੜੀਆਂ ਨੇ ਉਹ ਨੌ ਐਤਕੀ ਮੈਂ ਹਲਕਾ ਸੈਂਟਰ ਦੇ ਵਿੱਚ ਉਤਾਰੀਆਂ ਨੇ ਔਰ ਸਾਰੀਆਂ ਹੀ ਵੱਡੀ ਗਿਣਤੀ ਨਾਲ ਜਿੱਤ ਕੇ ਮੈਂ ਲੋਕ ਸੇਵਾ ਦੇ ਵਿੱਚ ਆਪਣੀ ਯੋਗਦਾਨ ਪਾਉਗੀਆਂ। ਸਾਰਿਆਂ ਨੂੰ ਮੈਂ ਮੁਬਾਰਕਬਾਦ ਦਿੰਦਾ, ਉੱਥੇ ਹਾਈ ਕਮਾਂਡ ਦਾ ਆਪਣੀ ਦਾ ਧੰਨਵਾਦ ਵੀ ਕਰਦਾ, ਜਿਨ੍ਹਾਂ ਨੇ ਹਲਕਾ ਸੈਂਟਰ ਦੇ ਵਿੱਚ ਪੰਦਰਾਂ ਟਿਕਟਾਂ ਦੇ ਕੇ ਆਪਣੇ ਵੱਲੋਂ ਆਸ਼ੀਰਵਾਦ ਦਿੱਤਾ ਵਾ। ਅਸੀਂ ਸਾਰੇ ਹੀ ਆਪਣਾ ਹੌਸ ਬਣਾ ਕੇ, ਮਿਹਰ ਬਣਾ ਕੇ ਲੁਧਿਆਣੇ ਦੀ ਸੇਵਾ ਦੇ ਵਿੱਚ ਯੋਗਦਾਨ ਪਾਵਾਂਗੇ।
ਕੀ ਕਹਿਣਾ ਚਾਹੋਗੇ ਵੋਟਰਾਂ ਨੂੰ ਵੀ ਬਾਕੀ ਜੇ ਸਰਕਾਰ ਵੀ ਤੁਹਾਡੀ ਹੈ, ਸਭ ਕੁਝ ਤੁਹਾਡਾ ਵੀ, ਮਤਲਬ ਕਹਿਣ ਦਾ ਵੋਟ ਖਰਾਬ ਵੀ ਆ ਪਾਰਟੀ
ਦੇਖੋ, ਕੰਮ ਦੇ ਕੰਮ ਦੇ ਆਧਾਰ ਤੇ ਵੋਟ ਮੰਗਾਂਗੇ। ਪੌਣੇ ਤਿੰਨ ਸਾਲ ਕੰਮ ਕੀਤਾ ਹਲਕੇ ਦਾ, ਜੇ ਹਲਕੇ ਦਾ ਕੰਮ ਕੀਤਾ ਤਾਂ ਲੋਕਾਂ ਦੇ ਵਿੱਚ ਜਾ ਕੇ ਆਪਣੇ ਕੰਮਾਂ ਨੂੰ ਲੈ ਕੇ ਜਾਵਾਂਗੇ, ਲੋਕਾਂ ਨੂੰ ਦੱਸਾਂਗੇ ਵੀ ਪੌਣੇ ਤਿੰਨ ਸਾਲ ਜੇ ਤੁਸੀਂ ਆਸ਼ੀਰਵਾਦ ਦਿੱਤਾ ਹੀ ਬਤੌਰ ਵਿਧਾਨ ਸਭਾ, ਤਾਂ ਤੁਹਾਡੇ ਲੋਕਾਂ ਦੇ ਕੰਮ ਕੀਤੇ ਆ। ਕੰਮ ਦੇ ਆਧਾਰ ਤੇ ਵੋਟ ਮੰਗਾਂਗੇ, ਹੋਰ ਨਹੀਂ ਕਿਸੇ ਗੱਲ ਤੇ ਵੋਟ ਮੰਗੀ ਜਾ।
ਮੇਅਰ ਤਿਆਰ ਹੋਊਗਾ ਫਿਰ ਤੁਹਾਡਾ?
ਦੇਖੋ, ਮਿਹਰ ਬਣਾਵਾਂਗੇ, ਮਾਲਕ ਸ਼ੁਕਰਾਨਾ ਕਰੇ, ਮਾਲਕ ਮਿਹਰ ਕਰੇ, ਮਾਲਕ ਦੇ ਕਿਰਪਾ ਦੇ ਨਾਲ ਸਾਰਾ ਕੁਝ ਪੰਜੇ ਦੇ ਪੰਜੇ ਸ਼ਹਿਰਾਂ ਦੇ ਵਿੱਚ ਮਿਹਰ ਬਣਾਵਾਂਗੇ।
ਅਸੀਂ ਵਾਰਡ ਨੰਬਰ ਅੱਸੀ ਤੋਂ ਮੇਰੀ ਵਾਈਫ ਪਿੰਕੀ ਬਾਂਸਲ ਨੇ ਨੋਮੀਨੇਸ਼ਨ ਭਰੀ ਆ ਆਮ ਪਾਰਟੀ ਵੱਲੋਂ। ਅਸੀਂ ਪਹਿਲਾਂ ਵੀ ਦੋ ਵਾਰ ਦੇ ਇਸ ਇਲਾਕੇ 'ਚੋਂ ਕੌਂਸਲਰ ਹੈਗੇ ਹਾਂ ਅਤੇ ਅਸੀਂ ਆਪਣੇ ਇਲਾਕੇ ਦੀ ਸੇਵਾ ਕਰਨੀ ਚਾਹੁੰਦੇ ਹਾਂ, ਇਸੇ ਕਰਕੇ।
ਸਰ, ਇਲਾਕੇ ਦੇ ਵਿੱਚ ਅੱਗੇ ਮੌਕਾ ਮਿਲਿਆ, ਕਿੱਦਾਂ ਦੇ ਕੰਮ ਕਰ ਕਰਾ ਚੁੱਕੇ ਅੱਗੇ ਵੀ?
ਕੰਮ ਤਾਂ ਸਰ ਦੇਖੋ, ਕੌਂਸਲਰ ਦਾ ਕੰਮ ਦਾ ਹੁੰਦਾ ਗਲੀਆਂ, ਸੀਵਰੇਜ, ਪਾਣੀ, ਲਾਈਟਿੰਗ, ਔਰ ਉਸ ਤੋਂ ਇਲਾਵਾ ਸਾਡੀ ਇਸ ਤੋਂ ਕੰਮ ਤੋਂ ਇਲਾਵਾ ਅਸੀਂ ਕਿਸੇ ਫਜ਼ੂਲ ਦੇ ਕੰਮਾਂ 'ਤੇ ਧਿਆਨ ਨਹੀਂ ਕੀਤਾ। ਮੇਰਾ ਇਲਾਕਾ ਸਾਰੇ ਲੁਧਿਆਣੇ ਨਾਲੋਂ ਸਭ ਤੋਂ ਨੀਵਾਂ ਵਾ। ਤੁਸੀਂ ਅੱਜ ਵੀ ਜਾ ਕੇ ਦੇਖ ਲਓ, ਜਿੱਥੇ ਜਨਕਪੁਰੀ ਦੇ ਵਿੱਚੋਂ ਚਾਰ ਚਾਰ ਦਿਨ ਪਾਣੀ ਨਹੀਂ ਜਾਂਦਾ ਸੀ, ਅੱਜ ਉਹ ਦੋ ਘੰਟੇ ਚਲਾ ਜਾਂਦਾ। ਅਗਲੀ ਪ੍ਰਾਇਓਰਟੀ ਸਾਡੀ ਇਹ ਵੀ, ਮੈਂ ਚਾਹੁੰਦਾ ਘੱਟੋ ਘੱਟ ਵੀਹ ਮਿੰਟਾਂ ਦੇ ਵਿੱਚ ਉਹ ਮੁਹੱਲਾ ਖਾਲੀ ਹੋਣਾ ਚਾਹੀਦਾ ਬਰਸਾਤ ਤੋਂ ਬਾਅਦ। ਇਸ ਕਰਕੇ ਅਸੀਂ ਕੋਸ਼ਿਸ਼ ਕਰ ਰਹੇ ਹਾਂ ਵੀ ਇਹ ਦੁਬਾਰਾ ਲੜਨ ਦਾ ਮਕਸਦ ਸਾਡਾ ਹੀ।
ਸਤਿ ਸ਼੍ਰੀ ਅਕਾਲ ਜੀ ਪਹਿਲਾਂ ਤਾਂ ਸਾਰਿਆਂ ਨੂੰ। ਅੱਜ ਮੈਨੂੰ ਜੋ ਮੇਰੀ ਮਿਸਿਸ ਨੂੰ ਪਾਰਟੀ ਨੇ ਟਿਕਟ ਦੇ ਕੇ ਨਵਾਜਿਆ ਵਾ, ਅਸੀਂ ਉਹ ਪਾਰਟੀ ਦੀ ਝੋਲੀ 'ਚ ਬਹੁਤ ਵਧੀਆ ਵੋਟਾਂ ਨਾਲ ਜਿੱਤ ਕੇ ਪਾਵਾਂਗੇ। ਦੂਜਾ, ਸਾਡੇ ਏਰੀਏ 'ਚ ਨਾ ਪੈਂਤੀ ਚਾਲੀ ਸਾਲਾਂ ਤੋਂ ਪਾਣੀ ਦੀ ਬੜੀ ਵੱਡੀ ਪ੍ਰੋਬਲਮ ਹੈ।
ਅਸੀਂ ਪਹਿਲ ਦੀ ਆਧਾਰ 'ਤੇ ਉਹ ਪ੍ਰੋਬਲਮ ਦੂਰ ਕਰਨੀ ਹੈ। ਗਲੀਆਂ ਸੜਕਾਂ ਇਹ ਬਣਦੀਆਂ ਰਹਿੰਦੀਆਂ ਵਾ, ਪਰ ਲੋਕਾਂ ਨੂੰ ਕਿਸੇ ਨੂੰ ਲੋਕਾਂ ਨੇ ਗੁੰਮਰਾਹ ਕਰਕੇ ਕਦੀ ਪਾਣੀ ਦੀ ਸਮੱਸਿਆ ਹੀ ਨਹੀਂ ਕੀਤੀ। ਹਰ ਬੰਦਾ ਪਾਣੀ ਦੇ ਮੁੱਦੇ ਤੇ ਇਲੈਕਸ਼ਨ ਲੜਦਾ, ਪਰ ਅਸੀਂ ਅਗ ਵੋਟਾਂ ਤਾਂ ਮੰਗਣ ਜਾਵਾਂਗੇ ਅਗਲੀ ਵਾਰ ਜੇ ਅਸੀਂ ਪਾਣੀ ਦੀ ਸਮੱਸਿਆ ਨੂੰ ਹੱਲ ਕਰਾਂਗੇ।
ਕੀ ਅਪੀਲ ਕਰੋਗੇ ਵੋਟਰਾਂ ਨੂੰ?
ਵੋਟਰਾਂ ਨੂੰ ਅਪੀਲ ਕਰਾਂਗੇ, ਸਾਡੇ ਕੰਮ ਦੇਖਦੇ ਹੋਏ ਵੋਟਾਂ ਪਾਓ, ਸਾਡੀ ਸਰਕਾਰ ਦੇ ਕੰਮ ਦੇਖ ਕੇ ਵੋਟਾਂ ਪਾਓ, ਸਾਡੇ ਐਮਐਲਏ ਸਾਹਿਬ ਅਸ਼ੋਕ ਪਰਾਸ਼ਰ ਪੱਪੀ ਦੇ ਕੰਮ ਦੇਖਦੇ ਹੋਏ ਵੋਟਾਂ ਪਾਓ।
ਕਿਹੜਾ ਵਾਰਡ ਨੰਬਰ ਤੁਹਾਡਾ?
ਵਾਰਡ ਨੰਬਰ ਉਨਾਸੀ ਜੀ।
ਦੇਖੋ ਜੀ, ਅਸੀਂ ਤਾਂ ਪੂਰੀ ਕੋਸ਼ਿਸ਼ ਕੀ ਕਰਾਂਗੇ ਹੀ। ਅਸੀਂ ਪਾਰਟੀ ਦਾ ਵਿਸ਼ਵਾਸ ਪੂਰਾ ਕਰਨ ਲਈ, ਮੈਨੂੰ ਆਸ ਹੈ ਕਿ ਅਸੀਂ ਆਪਣੇ ਵਾਰਡ ਵਿੱਚੋਂ ਬੜੀਆਂ ਤਕੜੀਆਂ ਵੋਟਾਂ ਤੇ ਭਾਰੀ ਡਿਫਰੈਂਸ ਤੇ ਅਸੀਂ ਸੀਟ ਨੂੰ ਹਾਸਲ ਕਰਾਂਗੇ ਤੇ ਪਾਰਟੀ ਦੀ ਝੋਲੀ 'ਚ ਪਾਵਾਂਗੇ।
ਕਿਉਂ ਪਾਉਣ ਵੋਟਾਂ ਵੋਟਾਂ ਤੁਹਾਨੂੰ ਤਾਂ?
ਅਸੀਂ ਕੰਮ ਕਰਾਏ ਹੈ ਜੀ, ਢਾਈ ਸਾਲ ਤੋਂ ਅਸੀਂ ਇੰਨੇ ਕੁ ਕੰਮ ਕਰਾਏ ਹੈ ਜੀ, ਲੋਕਾਂ ਕੋਲ ਕੋਈ ਆਪਸ਼ਨ ਹੀ ਨਹੀਂ ਹੈਗੀ ਸਾਡੇ ਤੋਂ ਬਿਨਾਂ। ਦੇਖੋ, ਅੱਜ ਕੱਲ੍ਹ ਜਿਹੜੇ ਜਨਤਾ ਨਾ ਬਹੁਤ ਸਿਆਣੀ ਹੋ ਗਈ ਹੈ, ਉਹ ਦੇਖਦੀ ਸਾਡੇ ਕੰਮ ਹੋਣੇ ਚਾਹੀਦੇ ਹੈ। ਉਹ ਮੇਰੇ ਹਸਬੈਂਡ ਨੇ, ਮੇਰੇ ਬੱਚਿਆਂ ਨੇ ਇੰਨੇ ਕੁ ਕਰਾਏ ਹੈ ਜੀ, ਨਾ ਦਿਨ ਦੇਖਿਆ ਨਾ ਰਾਤ ਦੇਖੀ ਹੈ, ਬਸ ਕੰਮ ਕੰਮ ਕੰਮ। ਉਹਨਾਂ ਲਈ ਬਸ ਜਨਤਾ ਹੀ ਫਸਟ ਪ੍ਰੈਫਰੈਂਸ ਰਹਿ ਗਈ ਉਹਨਾਂ ਦੀ ਵੀ ਬਸ ਸਾਡੇ ਵਾਰਡ ਦੇ ਸਾਰੇ ਕੰਮ ਹੋਣੇ ਚਾਹੀਦੇ, ਤੇ ਉਹਨਾਂ ਨੇ ਕਰਾਏ ਵੀ ਹੈ।
ਕੀ ਅਪੀਲ?
ਕੋਈ ਵੀ ਸਾਡੇ ਕੋਲ ਆਇਆ ਜੀ, ਅਸੀਂ ਕੰਮ ਉਹਨਾਂ ਦਾ ਕਰਕੇ ਹੀ ਉਹਨਾਂ ਨੂੰ ਭੇਜਿਆ।
ਮੌਕਾ ਪਾਰਟੀ ਵੱਲੋਂ ਮਿਲਿਆ, ਆਮ ਪਬਲਿਕ ਵੱਲੋਂ ਮੌਕਾ ਮਿਲ ਗਿਆ, ਵਿਕਾਸ ਦੇ ਕੰਮ ਵਧੀਆ ਹੋਊਗੇ?
ਬਿਲਕੁਲ ਹੋਣਗੇ, ਬਹੁਤ ਵਧੀਆ ਹੋਣਗੇ ਜੀ। ਉਹਨਾਂ ਨੇ ਇੰਨੇ ਪ੍ਰੋਮਿਸ ਕੀਤੇ ਆ, ਪੂਰੇ ਵੀ ਕਰਨਗੇ, ਕੀਤੇ ਵੀ ਨੇ।
ਅੱਛਾ, ਕੀ ਮ- ਮਨ ਵੀ ਸੋਚਿਆ ਵਿਕਾਸ ਦੇ ਕੰਮ, ਮੈਂ ਕੀ ਸੋਚਿਆ ਵੀ ਆਪਣੇ ਇਲਾਕੇ ਵਾਸਤੇ ਕੰਮ ਕਰਾਂਗੇ?
ਪਹਿਲਾਂ ਤਾਂ ਜੀ ਸਾਡੇ ਏਰੀਆ 'ਚ ਮੇਜਰ ਸਾਡੀ ਸੋਚ ਹੈਗੀ ਆ, ਪਹਿਲਾਂ ਤਾਂ ਅਸੀਂ ਨਾਲੇ ਦੀ ਸਫਾਈ ਕਰਾਵਾਂਗੇ ਤਾਂ ਜੋ ਸਾਡੇ ਏਰੀਆ 'ਚ ਪਾਣੀ ਦਾ ਜਿਹੜਾ ਹੱਲ ਹੋ ਸਕੇ।
ਪਰ ਦੱਸ ਕੇ ਜੀ। ਹਾਂਜੀ,
ਮੇਰਾ ਨਾਮ ਨਿੱਕੂ ਭਾਰਤੀ ਹੈ, ਮੈਂ ਵਾਰਡ ਨੰਬਰ ਤੀਹ ਤੋਂ ਆਇਆ ਜੀ ਆਪਣੇ ਫਾਰਮ ਭਰਨ ਵਾਸਤੇ।
ਕੀ ਕਹਿਣਾ ਚਾਹੋਗੇ? ਗਾਈ ਭਰਨ ਆਏ ਹੋ?
ਦੇਖੋ, ਕਹਿਣਾ ਕੁਛ ਨਹੀਂ ਚਾਹਾਂਗੇ, ਕਹਿਣਾ ਇਹੀ ਆ, ਸੇਵਾ ਦਾ ਵਾ ਭਾਵਨਾ ਹੈਗੀ ਹੈ ਮਨ 'ਚ, ਸੇਵਾ ਲਈ ਅਸੀਂ ਉਤਰੇ ਮੈਦਾਨ 'ਚ ਅਤੇ ਹਰ ਮੈਦਾਨ ਫਤਿਹ ਕਰਕੇ ਸੇਵਾ ਕਰਾਂਗੇ ਪਬਲਿਕ ਦੀ।
ਕਿਹੜੀ ਸਰ ਪਾਰਟੀ ਤੋਂ ਉਤਰੇ ਹੋ?
ਆਮ ਆਦਮੀ ਪਾਰਟੀ ਤੋਂ ਜੀ।
ਅੱਛਾ, ਕਿੱਦਾਂ ਦੇ ਵਿਕਾਸ ਦੇ ਕੰਮ ਅੱਗੇ ਵੀ ਤੁਹਾਡੇ ਇਲਾਕੇ ਐਮਐਲਏ ਸਾਹਿਬ ਨੇ ਬਹੁਤ ਵਧੀਆ ਕਰਾਏ ਆ, ਅੱਗੇ ਹੋਰ ਵੀ ਵਧੀਆ ਹੋਊਗੇ ਹੁਣ ਇਲਾਕੇ ਦੇ ਵਿੱਚ?
ਦੇਖੋ, ਜਦੋਂ ਜਿਹੜੇ ਕੁਛ ਬੰਦੇ ਆਰੋਪ ਲਾ ਰਹੇ ਸੀ ਵੀ ਇਲੈਕਸ਼ਨ ਲੇਟ, ਇਲੈਕਸ਼ਨ ਲੇਟ ਨੇ, ਅਤੇ ਐਮ ਐਲ ਏ ਸਾਹਿਬ ਪੂਰਾ ਪ੍ਰੋਪਰ ਕੰਮ ਕਰਦੇ ਰਹੇ ਨੇ, ਕੋਈ ਕਮੀ ਨਹੀਂ ਆਉਣ ਦਿੱਤੀ ਵਾਰਡ 'ਚ।
ਤੁਹਾਡੇ ਵੱਲੋਂ ਕਿਸ ਤਰ੍ਹਾਂ ਜਿਹੜੇ ਕੰਮ ਹੈ ਕਰਵਾਏ ਜਾਣਗੇ ਮਹੱਲੇ ਵਿੱਚ? ਕੀ ਲੋੜ ਆ ਮਹੱਲੇ ਦੇ ਵਿੱਚ ਕੰਮ ਦੀ?
ਕੰਮ ਦੀ ਦੇਖੋ ਜੀ, ਜਿਹੜੇ ਅੱਜ ਤੋਂ ਕਈ ਪਾਰਟੀਆਂ ਆਈਆਂ, ਕਈ ਗਈਆਂ, ਪੱਚੀ ਪੱਚੀ ਸਾਲ ਹੋ ਗਏ ਸੀਵਰੇਜ ਪਏ ਨੇ, ਤੀਹ ਤੀਹ ਸਾਲ ਹੋ ਗਏ ਸੀਵਰੇਜ ਪਾਈਪਾਂ ਪਈਆਂ ਨੇ, ਜਿਹੜੇ ਲੋਕ ਗੰਦੇ ਪਾਣੀ ਪੀ ਕੇ ਬਿਮਾਰ ਹੋ ਰਹੇ ਆ, ਲੋਕਾਂ ਨੂੰ ਦਿੱਕਤ ਆ ਰਹੀ ਆ, ਉਹ ਸਾਰੇ ਕੰਮ ਅਧੂਰੇ ਪੂਰੇ ਕਰੇਗੀ ਆਮ ਆਦਮੀ ਪਾਰਟੀ।
ਦੇਖੋ, ਸਭ ਤੋਂ ਪਹਿਲਾਂ ਤਾਂ ਆਮ ਆਦਮੀ ਪਾਰਟੀ ਦੀ ਸਮੁੱਚੀ ਹਾਈ ਕਮਾਂਡ ਦਾ, ਸਾਡੇ ਬਹੁਤ ਹੀ ਸਤਿਕਾਰਯੋਗ ਐਮਐਲਏ ਅਸ਼ੋਕ ਪਰਾਸ਼ਰ ਪੱਪੀ ਜੀ, ਉਹਨਾਂ ਦਾ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਸਾਡੇ ਤੇ ਇੰਨਾ ਵੱਡਾ ਭਰੋਸਾ ਕਰਕੇ ਮੇਰੀ ਧਰਮ ਪਤਨੀ ਸਿਮਰਨਪ੍ਰੀਤ ਕੌਰ ਰਾਜੂ ਬਾਬਾ ਉਹਨਾਂ ਨੂੰ ਟਿਕਟ ਦਿੱਤੀ ਹੈ। ਸੋ ਅਸੀਂ ਇਸ ਗੱਲ ਦਾ ਉਹਨਾਂ ਨਾਲ ਵਾਅਦਾ ਕਰਦੇ ਹਾਂ ਕਿ ਉਹਨਾਂ ਦੀ ਉਮੀਦ ਤੇ ਪੂਰੇ ਖਰੇ ਉਤਰ ਕੇ ਸੀਟ ਜਿੱਤ ਕੇ ਜਿਹੜੀ ਹੈ ਉਹਨਾਂ ਦੀ ਝੋਲੀ ਪਾਵਾਂਗੇ, ਕਿਉਂਕਿ ਤਕਰੀਬਨ ਪਿਛਲੀ ਵੀ ਜਦੋਂ ਇਲੈਕਸ਼ਨ ਲੜੀ ਤੇ ਪੈਂਤੀ ਸੌ ਦੇ ਕਰੀਬ ਵੋਟ ਉਦੋਂ ਮੈਨੂੰ ਪਈ ਸੀ, ਔਰ ਉਸ ਤੋਂ ਬਾਅਦ ਇੱਕ ਦਿਨ ਵੀ ਜਿਹੜਾ ਅਸੀਂ ਘਰ ਨਹੀਂ ਬੈਠੇ। ਮੈਂ, ਮੇਰਾ ਪਰਿਵਾਰ, ਜਿਹੜਾ ਮੇਰਾ ਛੋਟਾ ਬ੍ਰਦਰ ਸ਼ਹਿਰੀ ਆ, ਸਾਰੇ ਹੀ, ਮੇਰਾ ਬੇਟਾ ਆ, ਸਾਰੇ ਅਸੀਂ ਪਰਿਵਾਰ ਜਿਹੜਾ ਉਹ ਵਾਰਡ ਦੇ ਵਿੱਚ ਸੇਵਾ ਅਸੀਂ ਕਰ ਰਹੇ ਹਾਂ। ਉਸ ਸੇਵਾ ਦੇ ਕੰਮਾਂ ਨੂੰ ਦੇਖਦੇ ਹੋਏ ਅਸੀਂ ਲੋਕਾਂ ਦੇ ਕੋਲ ਜਾ ਕੇ ਵੋਟ ਦੀ ਅਪੀਲ ਕਰਾਂਗੇ। ਵੋਟ ਦੀ ਅਪੀਲ ਕਰਕੇ ਜਿਹੜਾ ਉਹ ਅਸੀਂ ਇਹ ਕਹਿ ਰਿਹਾ ਕਿ ਵੋਟ ਦੇ ਰੂਪ ਵਿੱਚ ਅਸੀਸ ਦਿਓ ਤਾਂ ਕਿ ਇਲਾਕੇ ਦੀ ਜਿਹੜੀ ਨੁਹਾਰ ਅਸੀਂ ਬਦਲ ਸਕੀਏ।
ਕੰਮ ਤਾਂ ਤੁਸੀਂ ਪਹਿਲੇ ਵੀ ਕਰਦੇ ਆ ਰਹੇ ਹੋ, ਤੁਹਾਡੇ ਵੱਲੋਂ ਕਿਹੜਾ ਕੰਮ ਕੀਤੇ ਆ ਜੀ ਜਿੱਤਦੇ ਹੋ ਤਾਂ?
ਹਾਂ, ਦੇਖੋ, ਕੰਮ ਤਾਂ ਪਹਿਲੇ ਵੀ ਬੜੇ ਕਰ ਲਏ। ਤਕਰੀਬਨ ਜੇ ਪੈਨਸ਼ਨਾਂ ਦੀ ਗੱਲ ਕਰਾਂ, ਦੋ ਹਜ਼ਾਰ ਦੇ ਕਰੀਬ ਤਾਂ ਪੈਨਸ਼ਨਾਂ ਲਵਾਤੀਆਂ ਔਰ ਇੱਕ ਕਰੋੜ ਸਤਾਈ ਲੱਖ ਦੇ ਕਰੀਬ ਜਿਹੜੀ ਗਰੀਬ ਕੁੜੀਆਂ ਦੇ ਵਿਆਹ ਹੋਏ ਆ, ਉਹਨਾਂ ਨੂੰ ਸਰਕਾਰ ਵੱਲੋਂ ਮਦਦ ਦਵਾਈ, ਚਾਰ ਸੌ ਦੇ ਕਰੀਬ ਜਾਤੀ ਸਰਟੀਫਿਕੇਟ ਔਰ ਸਾਰਾ ਕੰਮ ਕਰਦੇ ਆ ਰਹੇ ਹਾਂ। ਔਰ ਹੁਣ ਅੱਗੋਂ ਜਦੋਂ ਜਿੱਤਣ ਤੋਂ ਬਾਅਦ ਜਿਹੜੇ ਕੰਮ ਜਿਹੜੇ ਇਲਾਕੇ ਦੇ ਹੈ, ਸਭ ਤੋਂ ਪਹਿਲਾਂ ਸੀਵਰੇਜ ਦੀ ਬੜੀ ਵੱਡੀ ਸਮੱਸਿਆ ਜਿਹੜੀ ਹੈ, ਉਹਦਾ ਹੱਲ ਜਿਹੜਾ ਪਹਿਲ ਦੇ ਆਧਾਰ 'ਤੇ ਕੀਤਾ ਜਾਏਗਾ।
ਮੇਅਰ ਤੁਹਾਡਾ ਬਣਾਇਆ ਜਾਊ?
ਹਾਂਜੀ, ਬਿਲਕੁਲ ਬਿਲਕੁਲ, ਕਿਉਂਕਿ ਦੇਖੋ, ਅਸੀਂ ਸ਼ੁਰੂ ਤੋਂ ਇਹ ਗੱਲ ਕਹਿੰਦੇ ਆ ਰਹੇ ਹਾਂ, ਪੰਜਾਬ ਤੇ ਪੰਜਾਬੀਅਤ ਨੂੰ ਪਿਆਰ ਕਰਨ ਵਾਲਾ ਜਿਹੜਾ ਆ ਉਹ ਹਮੇਸ਼ਾ ਆਮ ਆਦਮੀ ਪਾਰਟੀ ਦੇ ਨਾਲ ਜੁੜਦਾ, ਕਿਉਂਕਿ ਇਹ ਆਮ ਲੋਕਾਂ ਦੀ ਸਰਕਾਰ ਹੈ, ਇਹ ਦੂਜੀਆਂ ਜਿਹੜੀਆਂ ਰਵਾਇਤੀ ਪਾਰਟੀਆਂ ਵਾਲੀ ਸਰਕਾਰ ਨਹੀਂ ਹੈ।
ਮੇਅਰ ਤੁਹਾਡੀ ਪਾਰਟੀ ਦਾ ਬਣੂ? ਤੁਹਾਡਾ ਵਾਰਡ ਨੰਬਰ ਕਿੰਨਾ ਤੇ ਵੋਟਰਾਂ ਨੂੰ ਕੀ ਅਪੀਲ ਕਰੋਗੇ?
ਮੇਰਾ ਵਾਰਡ ਨੰਬਰ ਪਝੱਤਰ ਹੈ। ਵੋਟਰਾਂ ਨੂੰ ਮੈਂ ਇਹੀ ਅਪੀਲ ਕਰਾਂਗਾ ਕਿ ਅਸੀਂ ਇਲਾਕੇ ਦੇ ਵਿੱਚ, ਵਾਰਡ ਦੇ ਵਿੱਚ ਰਹੇ ਹਾਂ, ਮੇਰਾ ਵਾਰਡ ਮੇਰਾ ਪਰਿਵਾਰ, ਜੇ ਲੋਕੀ ਕਹਿੰਦੇ ਸੀ ਅਸੀਂ ਉਹ ਕਰਕੇ ਦਿਖਾਇਆ। ਸਾਰਿਆਂ ਦੇ ਦੁੱਖ ਸੁੱਖ ਦੇ ਵਿੱਚ ਜਿਹੜਾ ਆ ਅਸੀਂ ਖੜ੍ਹੇ ਹਾਂ। ਬਸ ਉਸ ਚੀਜ਼ ਨੂੰ ਲੈ ਕੇ ਮੈਂ ਵੋਟਰਾਂ ਨੂੰ ਅਪੀਲ ਕਰਾਂਗਾ ਕਿ ਸਾਡੀ ਕੀਤੀ ਸੇਵਾ ਦਾ ਜਿਹੜਾ ਫਲ ਹੈ ਸਾਡੀ ਝੋਲੀ ਪਾਓ।
ਦੇਖੋ, ਵਾਰਡ ਨੰਬਰ ਅਠੱਤਰ ਦੇ ਵਿੱਚੋਂ ਅੱਜ ਆਮ ਆਦਮੀ ਪਾਰਟੀ ਨੇ ਸਾਡੇ ਮਾਤਾ ਜੀ ਨੂੰ ਜਿਹੜੀ ਟਿਕਟ ਹੈ ਆਮ ਆਦਮੀ ਪਾਰਟੀ ਦੀ, ਉਹ ਮਿਲੀ ਹੈ।
ਜੀ।
ਤੇ ਜਿਵੇਂ ਅਸੀਂ ਪਹਿਲਾਂ ਪੰਜ ਸਾਲ ਸੇਵਾ ਕੀਤੀ ਹੈ ਉਸ ਵਾਰਡ ਦੇ ਵਿੱਚ, ਉੱਥੋਂ ਕੌਂਸਲਰ ਸੀ, ਉੱਥੇ ਸੇਵਾ ਕੀਤੀ, ਉੱਥੇ ਕੰਮ ਕੀਤੇ ਆ, ਤੇ ਇਸ ਵਾਰ ਫੇਰ ਉਹ ਕੰਮਾਂ ਨੂੰ ਲੈ ਕੇ ਲੋਕਾਂ ਦੇ ਵਿੱਚ ਜਾਵਾਂਗੇ ਤੇ ਲੋਕਾਂ ਨੂੰ ਅਪੀਲ ਕਰਾਂਗੇ, ਕੀਤੇ ਹੋਏ ਕੰਮਾਂ ਦੀ ਮਜ਼ਦੂਰੀ ਵੋਟ ਦੇ ਰੂਪ ਦੇ ਵਿੱਚ ਲੈਣ ਦੇ ਲਈ ਤੁਹਾਡੇ ਕੋਲ ਆ ਰਹੇ ਆ। ਤੇ ਮੈਨੂੰ ਪੂਰਨ ਆਸ ਆ ਵੀ ਲੋਕ ਇਸ ਵਾਰ ਪੂਰਨ ਸਹਿਯੋਗ ਦੇਣਗੇ ਤੇ ਇੱਕ ਤਰਫੀ ਜਿੱਤ ਜਿਹੜੀ ਆ ਉਹ ਸਾਡੀ ਝੋਲੀ ਪਾਉਣਗੇ।
ਸਰ, ਕਿਹੜੇ ਕੰਮ ਆ ਜਿਹੜੇ ਤੁਹਾਡੇ ਵੱਲੋਂ ਵਾਰਡ ਦੇ ਵਿੱਚ ਜਿਹੜੇ ਕੀਤੇ ਜਾਣਗੇ?
ਮੇਰੇ ਵਾਰਡ ਦੇ ਵਿੱਚ ਤਕਰੀਬਨ ਨੱਬੇ ਪਰਸੈਂਟ ਕੰਮ ਕੰਪਲੀਟ ਹੈ ਜਿਹੜੇ ਮੈਂ ਪੰਜ ਪਿਛਲੇ ਪੰਜ ਸਾਲਾਂ ਦੇ ਵਿੱਚ ਕੀਤੇ, ਤੇ ਅੱਗੇ ਆਉਣ ਵਾਲੇ ਸਮੇਂ ਦੇ ਵਿੱਚ ਵੀ ਕਈ ਇਹੋ ਜਿਹੇ ਕੰਮ ਆ ਜਿਵੇਂ ਜੋ ਸਰਕਾਰ ਅਸੀਂ ਆਪੋਜੀਸ਼ਨ ਦੇ ਵਿੱਚ ਹੋਣ ਦੇ ਕਰਕੇ ਨਹੀਂ ਕਰ ਪਾਏ, ਜਿਵੇਂ ਕਈ ਮੁਹੱਲਿਆਂ ਦੇ ਵਿੱਚ ਤਾਰਾਂ ਦਾ ਜਾਲ ਵਿਛਿਆ ਹੋਇਆ, ਕਈ ਜਗ੍ਹਾ 'ਤੇ ਕੁਝ ਕਮੀਆਂ ਥੋੜ੍ਹੀਆਂ ਬਹੁਤ ਰਹਿ ਗਈਆਂ, ਉਹ ਕੰਮਾਂ ਨੂੰ ਅਸੀਂ ਕੰਪਲੀਟ ਕਰਨ ਦੀ ਕੋਸ਼ਿਸ਼ ਕਰਾਂਗੇ ਸਰਕਾਰ ਦੇ ਸਹਿਯੋਗ ਦੇ ਨਾਲ ਅਤੇ ਐਮ ਐਲ ਏ ਸਾਹਿਬ ਦੇ ਸਹਿਯੋਗ ਦੇ ਨਾਲ।
ਜੀ। ਕੀ ਵੋਟਰਾਂ ਨੂੰ ਅਪੀਲ ਕਰੋਗੇ?
ਵੋਟਰਾਂ ਨੂੰ ਇੱਕੋ ਹੀ ਅਪੀਲ ਹੈ ਵੀ ਜਿਹਨੇ ਕੰਮ ਕੀਤਾ ਉਹਨੂੰ ਵੋਟ ਪਾਓ। ਜਿਹੜੇ ਤੁਹਾਡੇ ਇਲਾਕੇ ਦੇ ਵਿੱਚ ਬਾਹਰੋਂ ਕੈਂਡੀਡੇਟ ਆਏ ਆ, ਜਿਨ੍ਹਾਂ ਦਾ ਵਾਰਡ ਦੇ ਵਿੱਚ ਕੋਈ ਲੈਣਾ ਦੇਣਾ ਨਹੀਂ, ਜਿਨ੍ਹਾਂ ਦਾ ਵਾਰਡ ਦੇ ਵਿੱਚ ਕੋਈ ਸਹਿਚਾਰ ਨਹੀਂ, ਜਿਹੜੇ ਤੁਹਾਨੂੰ ਜਾਣਦੇ ਨਹੀਂ, ਜਿਨ੍ਹਾਂ ਨੂੰ ਤੁਸੀਂ ਜਾਣਦੇ ਨਹੀਂ, ਉਹਨਾਂ ਨੂੰ ਨਕਾਰ ਕੇ ਵਾਰਡ ਦੇ ਵਿੱਚੋਂ ਭਜਾਓ, ਤਾਂ ਕਿ ਇਹ ਜਿਹੜੀਆਂ ਪਾਰਟੀਆਂ ਬਾਹਰਲੇ ਕੈਂਡੀਡੇਟਾਂ ਨੂੰ ਦਿੰਦੀਆਂ ਸੀਟਾਂ, ਉਹਨਾਂ ਨੂੰ ਵੀ ਸਬਕ ਮਿਲੇ ਵੀ ਜਿਹੜਾ ਕੈਂਡੀਡੇਟ ਹੈ ਉਹ ਇਲਾਕੇ ਦੇ ਵਿੱਚੋਂ ਹੋਣਾ ਚਾਹੀਦਾ।
ਮੰਨਾ ਜੀ ਨੇ ਤੁਹਾਨੂੰ ਸਾਰਾ ਕੁਝ ਦੱਸ ਹੀ ਦਿੱਤਾ ਹੈ ਨਾ, ਜ਼ਿਆਦਾ ਬੋਲਣ ਦੀ ਤਾਂ ਲੋੜ ਨਹੀਂ। ਜੋ ਮੰਨੇ ਨੇ ਕੰਮ ਕੀਤਾ, ਉਹਨਾਂ ਦੇ ਕੰਮਾਂ ਨੂੰ ਦੇਖਦੇ ਤੁਸੀਂ ਉਹਨੂੰ ਵੋਟ ਪਾ ਦਿਓ।
ਮੈਡਮ, ਕਿਹੜਾ ਵਾਰਡ ਨੰਬਰ ਤੁਹਾਡੇ?
ਅਠੱਤਰ।
ਕਿਸ ਤਰ੍ਹਾਂ ਵੋਟਰਾਂ ਨੂੰ ਅਪੀਲ ਕਰੋਗੇ ਕਿ ਤੁਹਾਨੂੰ ਵੋਟਾਂ ਪਾਉਣ?
ਵੋਟਾਂ ਪਾਉਣ, ਦੇਖੋ ਕੰਮ ਦਾ ਦੇਖ ਕੇ ਹਨਾ, ਜੋ ਕੰਮ ਕੀਤੇ ਉਹਨਾਂ ਨੂੰ ਦੇਖ ਕੇ ਸਾਨੂੰ ਵੋਟ ਪਾ।